ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਚੈਨਲ ਵੈਦਰ ਬਾਈ Saminder ਤੇ। ਅੱਜ ਰਾਤ ਜੋ ਇੱਕ ਮੀਂਹ ਦਾ ਅਲਰਟ ਜਾਰੀ ਹੋਇਆ ਹੈ, ਉਹਦੇ ਵਿੱਚ ਕੀ ਸੰਭਾਵਨਾ ਹੈ ਮੀਂਹ ਦੀ, ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਤੇ ਕਿਸ ਕਿਸ ਇਲਾਕੇ ਬਾਰੇ ਜ਼ਿਲ੍ਹੇ ਦੀ ਅਪਡੇਟ ਕੀ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਹੋ, ਵੈਦਰ ਬਾਈ Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗੇਗੀ ਤਾਂ ਲਾਈਕ ਵੀ ਕਰਕੇ ਜਾਇਓ। ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਸਿਸਟਮ ਯਾਨੀ ਕਿ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਵੱਲ ਕੂਚ ਕਰ ਰਹੀ ਹੈ ਤੇ ਇਹ ਵੈਸਟਰਨ ਡਿਸਟਰਬੈਂਸ ਜਿਹੜੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਪੰਜਾਬ ਦੇ ਸਰਹੱਦੀ ਇਲਾਕੇ, ਖਾਸ ਤੌਰ ਤੇ ਪਾਕਿਸਤਾਨ ਦਾ ਏਰੀਆ ਨੂੰ ਟੱਚ ਕਰਦਾ ਸਰਹੱਦੀ ਇਲਾਕਾ ਜਿੰਨਾ ਵੀ ਹੈ, ਖਾਸ ਤੌਰ ਤੇ ਮਾਝੇ ਦੀ ਬੈਲਟ ਅਤੇ ਦੁਆਬੇ ਤੋਂ ਸੈਂਟਰਲ ਪੰਜਾਬ ਅਤੇ ਮਾਲਵੇ ਦੀ ਬੈਲਟ, ਇਹਨਾਂ ਵਿੱਚ ਇਸ ਦਾ ਅਸਰ ਜ਼ਿਆਦਾ ਹੈ। ਗੱਲ ਕੀਤੀ ਜਾਵੇ ਤਾਂ ਇਹ ਇਲਾਕਾ ਜਿਹੜਾ ਦਿਖਾਈ ਦੇ ਰਿਹਾ ਤੁਹਾਨੂੰ, ਇਸ ਇਲਾਕੇ ਵਿੱਚ ਇਸ ਦੀ ਮਾਰ ਜ਼ਿਆਦਾ ਬਣਦੀ ਹੋਈ ਦਿਖਾਈ ਦੇਵੇਗੀ। ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦਾ ਇਲਾਕਾ ਹੋ ਗਿਆ, ਫਿਰ ਅੱਗੇ ਪੱਟੀ ਤੋਂ ਫਾਜ਼ਿਲਕਾ, ਮਲੋਟ ਤੱਕ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਸਾਰੇ ਪਾਸੇ ਤੁਹਾਨੂੰ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਫਿਰ ਅੱਗੇ ਮਾਨਸਾ ਜ਼ਿਲ੍ਹਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਫਿਰ ਅੱਗੇ ਉੱਪਰ ਅਗਰ ਸੈਂਟਰਲ ਪੰਜਾਬ ਵੱਲ ਜਾਈਏ ਤਾਂ ਲੁਧਿਆਣੇ ਵੱਲ ਵੀ ਇਸ ਦੇ ਅਸਰ ਕਾਫੀ ਨੇ, ਮੋਗੇ ਵੱਲ ਵੀ ਇਸ ਦਾ ਅਸਰ ਹੈ, ਫਿਰ ਜਲੰਧਰ ਤੱਕ ਵੀ ਇਸ ਦੇ ਥੋੜ੍ਹੇ ਬਹੁਤੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਕਪੂਰਥਲੇ ਜ਼ਿਲ੍ਹਾ ਵੀ ਆਉਂਦਾ ਦਿਖਾਈ ਦੇ ਰਿਹਾ। ਜਿਹੜੇ ਚਾਂਸ ਘੱਟ ਨੇ ਉਹ ਖਾਸ ਤੌਰ 'ਤੇ ਸਾਨੂੰ ਹੁਸ਼ਿਆਰਪੁਰ ਤੋਂ ਅੱਗੇ ਨਵਾਂ ਸ਼ਹਿਰ ਜ਼ਿਲ੍ਹਾ, ਰੂਪਨਗਰ ਜ਼ਿਲ੍ਹਾ, ਅਨੰਦਪੁਰ ਸਾਹਿਬ, ਨੰਗਲ ਦਾ ਇਲਾਕਾ, ਫਿਰ ਅਗਰ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਕੁਛ ਇਲਾਕੇ, ਪਟਿਆਲੇ ਦਾ ਇਲਾਕਾ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਮੋਰਿੰਡਾ, ਕੁਰਾਲੀ, ਇਹਨਾਂ ਵਿੱਚ ਚਾਂਸ ਘੱਟ ਨੇ। ਅਜਿਹਾ ਨਹੀਂ ਹੈ ਕਿ ਨਹੀਂ ਹੋ ਸਕਦੇ ਮੀਂਹ ਦੇ ਚਾਂਸ, ਪਰ ਚਾਂਸ ਕਾਫੀ ਜ਼ਿਆਦਾ ਘੱਟ ਨੇ। ਇਹਨਾਂ ਵਿੱਚ ਸਿਰਫ 10 ਤੋਂ 15% ਚਾਂਸ ਨੇ। ਬਾਕੀ ਪੰਜਾਬ ਦੇ ਵਿੱਚ, ਸੈਂਟਰਲ ਪੰਜਾਬ ਦੇ ਵਿੱਚ 50% ਚਾਂਸ ਅਤੇ ਜਿਹੜੀ ਪੱਛਮੀ ਸਰਹੱਦੀ ਬੈਲਟ ਹੈ ਉਹਦੇ ਵਿੱਚ 70 ਤੋਂ 75% ਚਾਂਸ ਅੱਜ ਰਾਤ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਇਸ ਸਮੇਂ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਤਾਪਮਾਨ ਹੈ ਇਸ ਸਮੇਂ 6 ਵੱਜ ਚੁੱਕੇ ਨੇ ਸ਼ਾਮ ਦੇ, 15 ਤੋਂ 17 ਡਿਗਰੀ ਦੇ ਵਿਚਕਾਰ ਤਾਪਮਾਨ ਬਣਿਆ ਹੋਇਆ ਹੈ ਅਤੇ ਰਾਤ ਹੁੰਦੇ ਹੁੰਦੇ ਜਿਵੇਂ ਹੀ ਇਹ ਸਿਸਟਮ ਪੰਜਾਬ ਵਿੱਚ ਐਂਟਰ ਕਰੇਗਾ ਤਾਂ ਥੋੜ੍ਹੀ ਜਿਹੀ ਗਰਮੈਸ਼ ਵਾਲਾ ਮਾਹੌਲ ਬਣੇਗਾ। ਉਸ ਤੋਂ ਬਾਅਦ ਠੰਡ ਦੇ ਹਾਲਾਤ ਲਗਾਤਾਰ ਬਣਦੇ ਹੋਏ ਸਾਨੂੰ ਪੰਜਾਬ ਦੇ ਵਿੱਚ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਇਹ ਸਿਸਟਮ ਜਿਹੜਾ ਕਦੋਂ ਤੱਕ ਬਣਿਆ ਰਹੇਗਾ, ਤਾਂ ਕੱਲ੍ਹ ਦੁਪਹਿਰ ਤੱਕ ਇਸ ਦੇ ਪੰਜਾਬ ਦੇ ਉੱਪਰ ਬਣੇ ਰਹਿਣ ਦੇ ਕਾਫੀ ਜ਼ਿਆਦਾ ਚਾਂਸ ਨੇ। ਮੀਂਹ ਦੇ ਹਾਲਾਤ ਨੇ, ਇਸ ਕਰਕੇ ਤੁਹਾਡੇ ਸਾਹਮਣੇ ਰਿਕੁਐਸਟ ਹੈ, ਬਾਹਰ ਜਾਣਾ ਹੈ ਕਿਤੇ, ਕੋਈ ਪ੍ਰੋਗਰਾਮ ਕਰਨਾ ਹੈ, ਕਿਸੇ ਤਰੀਕੇ ਦੀ ਸਲਾਹ ਬਣਾ ਰਹੇ ਹੋ ਤਾਂ ਤੁਸੀਂ ਆਪਣਾ ਪ੍ਰੋਗਰਾਮ ਵੈਦਰ ਰਿਪੋਰਟ ਦੇਖ ਕੇ ਹੀ ਬਣਾਇਓ। ਇਸੇ ਕਰਕੇ ਰਿਕੁਐਸਟ ਹੈ ਤੁਹਾਡੇ ਸਾਹਮਣੇ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕਰਾਂਗੇ ਧੁੰਦ ਦੇ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਅਲਰਟ ਦੀ। ਹੁਣ ਜਿਵੇਂ ਹੀ ਮੀਂਹ ਦੇ ਚਾਂਸ ਬਣ ਰਹੇ ਨੇ ਤਾਂ ਫਿਲਹਾਲ ਸਵੇਰ ਦੇ ਵੇਲੇ ਧੁੰਦ ਦੇ ਚਾਂਸ ਘੱਟ ਹੀ ਨੇ। ਕਿਸੇ ਕਿਸੇ ਇਲਾਕੇ ਵਿੱਚ ਧੁੰਦ ਹੋ ਸਕਦੀ ਹੈ, ਅਜਿਹਾ ਨਹੀਂ ਕਿ ਸੰਘਣੀ ਧੁੰਦ ਹੋਵੇਗੀ, ਹਲਕੇ ਤੋਂ ਦਰਮਿਆਨੀ ਹੀ ਧੁੰਦ ਸਾਨੂੰ ਦੇਖਣ ਨੂੰ ਮਿਲੇਗੀ। ਬਾਕੀ ਅੱਧ ਰਾਤ ਤੱਕ ਬੱਦਲਵਾਈ ਸਿਸਟਮ ਇਹ ਪੰਜਾਬ ਵਿੱਚ ਕੂਚ ਕਰ ਜਾਵੇਗਾ ਤੇ ਸਵੇਰ ਦੇ ਵੇਲੇ ਜੋ ਵੀ ਅਪਡੇਟ ਹੋਵੇਗੀ ਚੈਨਲ ਦੇ ਉੱਪਰ ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।